ਪਿਛਲੇ ਦਿਨੀਂ ਹੜ੍ਹਾਂ ਦੇ ਨਾਲ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਵੱਡੇ ਪੱਧਰ ਤੇ ਜਿੱਥੇ ਫਸਲਾਂ ਦਾ ਨੁਕਸਾਨ ਹੋਇਆ, ਉੱਥੇ ਖੇਤੀਬਾੜੀ ਨਾਲ ਸੰਬੰਧਿਤ ਮਸ਼ੀਨਰੀ ਦਾ ਵੀ ਕਾਫੀ ਨੁਕਸਾਨ ਹੋ ਗਿਆ, ਜਿਸ ਨਾਲ ਕਿਸਾਨਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਹੜ੍ਹ ਦੀ ਮਾਰ ਵਿੱਚ ਸੁਲਤਾਨਪੁਰ ਜ਼ਿਲ੍ਹੇ ਦਾ ਇਲਾਕਾ ਵੀ ਕਾਫੀ ਪ੍ਰਭਾਵਿਤ ਹੋਇਆ, ਜਿਸ ਨਾਲ ਕਈ ਕਿਸਾਨ ਘਰ ਤੋਂ ਬੇਘਰ ਹੋ ਗਏ ਸਨ। ਹੜ੍ਹ ਪੀੜਤ ਕਿਸਾਨਾਂ ਨੂੰ ਗੁਰਾਇਆ ਨੇੜਲੇ ਪਿੰਡ ਡੱਲੇਵਾਲ ਦੇ ਨਿੱਝਰ ਪਰਿਵਾਰ ਵੱਲੋਂ ਦੋ ਟਰੈਕਟਰ ਸਵਰਗੀ ਕੈਮਰਨ ਸਿੰਘ ਰਾਏ ਦੀ ਯਾਦ ਵਿੱਚ ਤੇ ਬੱਚੀ ਖੁਸ਼ੀ ਕੌਰ ਨਿੱਝਰ ਵੱਲੋਂ ਦਿੱਤੇ ਗਏ ਅਤੇ ਇੱਕ ਟਰੈਕਟਰ ਜੋ ਹੜ੍ਹ ਵਿੱਚ ਡੁੱਬਣ ਨਾਲ ਖਰਾਬ ਹੋ ਗਿਆ ਸੀ, ਉਸ ਦੀ ਮੁਰੰਮਤ ਆਉਣ ਵਾਲੇ ਖਰਚ ਦੀ ਜ਼ਿੰਮੇਵਾਰੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਲਈ ਗਈ। ਇਸ ਮੌਕੇ ਦੁਆਬਾ ਦੇ ਪ੍ਰਧਾਨ ਮਨਜੀਤ ਸਿੰਘ ਰਾਏ ਤੇ ਸਾਰੀ ਟੀਮ, ਨਿੱਝਰ ਪਰਿਵਾਰ ਤੇ ਡੱਲੇਵਾਲ ਨਗਰ ਨਿਵਾਸੀ ਹਾਜ਼ਰ ਰਹੇ। ਗੁਰਾਇਆ ਤੋਂ ਬਿੰਦਰ ਸੁਮਨ ਦੇ ਨਾਲ ਰਾਹੁਲ ਸ਼ਰਮਾ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਡੱਲੇਵਾਲ ਵਿਖੇ ਖੜ੍ਹੇ ਹਾਂ ਆਪਾਂ। ਇੱਥੇ ਦੀ ਸਮੁੱਚੀ ਸੰਗਤ ਨੇ ਜੋ ਉਪਰਾਲਾ ਕੀਤਾ, ਖਾਸ ਕਰ ਇੱਥੋਂ ਦੇ ਸਵਰਗਵਾਸੀ ਜਿਹੜੇ ਕੈਮਰਨ ਸਿੰਘ ਰਾਏ, ਜਿਨ੍ਹਾਂ ਨੇ ਇੱਕ ਟਰੈਕਟਰ 3600 ਫੋਰਡ ਜਿਹੜਾ ਉਹਨਾਂ ਦੀ ਯਾਦ ਦੇ ਵਿੱਚ ਸਵਰਗਵਾਸੀ ਜਿਹੜੇ ਹੈਗੇ ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਜਾਣਾ ਹੈ। ਬਾਬਾ ਜੀ ਸਾਡੇ ਸੇਵਾ ਕਰਦੇ ਨੇ ਉੱਥੇ ਸੁਲਤਾਨਪੁਰ ਦੇ ਕੋਲ ਕਰਮੂਵਾਲ ਪੱਤਣ ਦੇ ਲਾਗੇ। ਸੋ ਇਹ ਟਰੈਕਟਰ ਇਹਨਾਂ ਨੂੰ ਦਿੱਤੇ ਜਾਣੇ ਨੇ, ਕਿਉਂਕਿ ਉਸ ਏਰੀਏ 'ਚ ਜਿਹੜੀ ਸੇਵਾ ਬਹੁਤ ਲੋੜ ਹੈ ਟਰੈਕਟਰਾਂ ਦੀ, ਕਿਉਂਕਿ ਖੇਤਾਂ ਦੇ ਵਿੱਚ ਬੜਾ ਮੱਡ ਆ ਗਿਆ, ਰੇਤ ਆ ਗਈ। ਸੋ ਉਹਦੇ ਵਾਸਤੇ ਇੱਕ 3600 ਫੋਰਡ ਜਿਹੜਾ ਟਰੈਕਟਰ ਹੈ, ਉਹ ਸਵਰਗਵਾਸੀ ਕੈਮਰਨ ਸਿੰਘ ਜਿਹੜਾ ਰਾਏ ਹੈ, ਉਹਨਾਂ ਦੀ ਯਾਦ ਨੂੰ ਸਮਰਪਿਤ ਕਰਕੇ ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਜਾ ਰਿਹਾ। ਇੱਕ ਮਹਿੰਦਰਾ ਟਰੈਕਟਰ ਹੈ ਜਿਹੜਾ ਖੁਸ਼ੀ ਕੌਰ ਨਿੱਝਰ, ਨਿੱਝਰ ਪਰਿਵਾਰ ਦੀ ਤੰਦਰੁਸਤੀ ਵਾਸਤੇ ਉਹਨਾਂ ਨੇ ਸੇਵਾ ਕੀਤੀ ਆ। ਜਿਹੜਾ ਟਰੈਕਟਰ ਖੜ੍ਹਾ ਸਾਡੇ ਕੋਲ ਇਸ ਵੇਲੇ, ਇਹ ਵੀ ਉਸ ਏਰੀਏ 'ਚ ਸੇਵਾ ਵਾਸਤੇ ਦਿੱਤਾ ਜਾ ਰਿਹਾ। ਇਹ ਵੀ ਬਾਬਾ ਜੀ ਦੇ ਹਵਾਲੇ ਕੀਤਾ ਹੈ ਵੀ ਉੱਥੇ ਤੁਸੀਂ ਇਹ ਜਿਹੜੀ ਸੇਵਾ ਨਿਭਾਉਣੀ ਹੈ। ਤਾਂ ਇੱਕ ਸਾਡੇ ਕੋਲ ਸਰਦਾਰ ਪ੍ਰਗਟ ਸਿੰਘ ਜੀ ਖੜ੍ਹੇ ਨੇ। ਇਹਨਾਂ ਦਾ ਤੁਸੀਂ ਪਿਛਲੇ ਦਿਨੀਂ ਵੀਡੀਓ ਦੇਖੀ ਹੋਊਗੀ ਵੀ ਟਰੈਕਟਰ ਜਿਹੜਾ ਉਹ ਪਾਣੀ 'ਚ ਡੁੱਬ ਜਾਣ ਕਾਰਨ ਉਹ ਸਾਰੇ ਉਹਦੇ ਬਲੋਕਾਂ 'ਚ, ਹਿੱਸੇ 'ਚ ਸਾਰੇ ਪਾਣੀ ਆ ਵੜਿਆ ਤੇ ਜਿਹੜਾ ਹੈੱਡ ਆ ਉਹ ਜਾਮ ਹੋ ਗਿਆ, ਜੰਗ ਪੈ ਗਿਆ ਸਾਰੇ ਨੂੰ। ਸੋ ਉਹ ਟਰੈਕਟਰ ਖੋਲ੍ਹਿਆ ਹੋਇਆ, ਉਹ 'ਤੇ ਕਾਫੀ ਪੈਸੇ ਲੱਗਦੇ ਆ ਕਿਉਂਕਿ ਇਹਨਾਂ ਦੀ ਫਸਲ ਸਾਰੀ ਤਬਾਹ ਹੋ ਗਈ ਹੈ। ਸੋ ਇਹ ਸਾਡੇ ਭਰਾ ਨੇ, ਸਾਡਾ ਫਰਜ਼ ਬਣਦਾ ਸਾਰੇ ਭਾਈਚਾਰੇ ਦਾ ਵੀ ਜਿੱਥੇ ਜਿੱਥੇ ਕੋਈ ਸਾਡਾ ਭਰਾ ਅੱਜ ਪੀੜਾ ਦੇ ਵਿੱਚ ਹੈ ਤੇ ਉਹਦੇ ਨਾਲ ਮੋਢੇ ਨਾਲ ਮੋਢਾ ਲਾਈਏ। ਸੋ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਸਰਦਾਰ ਤਰਸੇਮ ਸਿੰਘ ਢਿੱਲੋਂ, ਢੇਸੀ ਸਾਹਿਬ, ਬਾਜਵਾ ਸਾਹਿਬ ਸਾਰੇ ਖੜ੍ਹੇ ਨੇ। ਸੋ ਖਾਸ ਕਰਕੇ ਢਿੱਲੋਂ ਸਾਹਿਬ ਨੇ ਇਹ ਤੇ ਢੇਸੀ ਸਾਹਿਬ ਨੇ ਸੇਵਾ ਲਈ ਹੈ। ਢਿੱਲੋਂ ਸਾਹਿਬ ਕਹਿੰਦੇ ਨੇ ਵੀ ਅਸੀਂ ਉਹ ਟਰੈਕਟਰ ਵੀ ਇਹਨਾਂ ਦਾ ਜਿਹੜਾ, ਉਹ ਤੇ ਜਿੰਨੇ ਵੀ ਪੈਸੇ ਲੱਗਣ, ਉਹ ਤੇ 50,000 ਲੱਗਦਾ, 60,000 ਲੱਗਦਾ, ਜਿੰਨੇ ਵੀ ਲੱਗਦੇ ਆ, ਉਹ ਪੂਰਾ ਟਰੈਕਟਰ ਇਹਨਾਂ ਦਾ ਤਿਆਰ ਕਰਵਾ ਕੇ ਉਹ ਇਹ ਦੇਣਗੇ। ਸੋ ਇਹ ਅੱਜ ਇਹਨਾਂ ਨੂੰ ਤਾਂਹੀਓਂ ਬੁਲਾਇਆ ਸੀ ਵੀ ਇਹਨਾਂ ਨੂੰ ਵੀ ਟਰੈਕਟਰ ਦੀ ਤੁਸੀਂ ਬਿਲਕੁਲ ਚਿੰਤਾ ਨਹੀਂ ਕਰਨੀ, ਤੁਹਾਡਾ ਟਰੈਕਟਰ ਬਿਲਕੁਲ 9 ਬਟਾ 9 ਜਿਵੇਂ ਦੇ ਪਹਿਲਾਂ ਚੱਲਦਾ ਸੀ ਉਵੇਂ ਚਾਲੂ ਹਾਲਤ 'ਚ ਕਰਕੇ ਸਾਰਾ ਉਹਦਾ ਖਰਚਾ ਜਿਹੜਾ ਉਹ ਇਹ ਸਰਦਾਰ ਤਰਸੇਮ ਸਿੰਘ ਢਿੱਲੋਂ ਢੇਸੀ ਸਾਹਿਬ, ਸਾਰੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਜਿੰਨੇ ਸਾਥੀ ਆ, ਸਾਰਿਆਂ ਨੇ ਹਾਮੀ ਭਰੀ ਆ ਵੀ ਆਪਾਂ ਉਹਨੂੰ ਠੀਕ ਕਰਾ ਕੇ ਦੇਵਾਂਗੇ। ਸੋ ਇਹ ਅੱਜ ਮਹਾਰਾਜ ਨੇ ਕਿਰਪਾ ਕੀਤੀ ਹੈ। ਮੈਂ ਭਾਰਤੀ ਕਿਸਾਨ ਯੂਨੀਅਨ ਦੁਆਬਾ ਵੱਲੋਂ ਸਾਰੇ ਹੀ ਨਿੱਝਰ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਔਰ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਵੀ ਇਹਨਾਂ ਪਰਿਵਾਰਾਂ ਚੋਂ, ਜਿਨ੍ਹਾਂ ਦੋਵਾਂ ਪਰਿਵਾਰਾਂ ਚੋਂ ਟਰੈਕਟਰ ਦਿੱਤੇ ਜਾਣੇ ਨੇ, ਉਹ ਪਰਿਵਾਰਾਂ ਦੀ ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ ਰੱਖੇ, ਇਵੇਂ ਹੀ ਉਹ ਸੇਵਾ ਕਰਦੇ ਰਹਿਣ ਆਪਣੇ ਸਮਾਜ ਦੀ, ਆਪਣੇ ਭਾਈਚਾਰੇ ਦੀ। ਸੋ ਬਾਹਰਲਿਆਂ ਮੁਲਕਾਂ ਜਿੱਥੇ ਵੀ ਹੈਗੇ ਨੇ, ਉੱਥੇ ਵੀ ਮਾਲਕ ਉਹਨਾਂ ਦੀ ਚੜ੍ਹਦੀ ਕਲਾ ਰੱਖੇ ਹਰ ਵੇਲੇ। ਸੋ ਇਹ ਅੱਜ ਜਿਹੜੀ ਡੱਲੇਵਾਲ ਦੀ ਸੰਗਤ ਹੈ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ, ਕਿਉਂਕਿ ਇਹ ਉਪਰਾਲਾ ਕੀਤਾ ਗਿਆ। ਔਰ ਖਾਸ ਕਰ ਇਹ ਮੈਂ ਅੱਜ ਹੀ ਨਹੀਂ, ਕਿਉਂਕਿ 2020-21 ਦੇ ਅੰਦੋਲਨ ਵਿੱਚ ਵੀ ਢਿੱਲੋਂ ਸਾਹਿਬ ਅੱਗੇ ਹੋ ਕੇ ਸੇਵਾ ਕਰਦੇ ਰਹੇ ਆ, ਉਦੋਂ ਵੀ ਇਹਨਾਂ ਨਗਰਾਂ ਚੋਂ ਸਪੋਰਟ ਜਾਂਦੀ ਰਹੀ ਹੈ। ਸੋ ਹੁਣ ਜਿਹੜਾ ਅੰਦੋਲਨ ਚੱਲਦਾ ਸੀ, ਉਹ 'ਚ ਵੀ ਕਿਤੇ ਵੀ ਹੋਵੇ, ਸੋ ਇਹਨਾਂ ਦਾ ਇਹ ਨਗਰ ਹੈ, ਇਹਨਾਂ ਦੇ ਨਗਰ ਦੇ ਜਿੰਨੇ ਸਮੂਹ ਸਾਥੀ ਨੇ, ਹਮੇਸ਼ਾ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸੇਵਾ ਕਰਦੇ ਨੇ। ਸੋ ਇਹ ਸਾਰੇ ਨਗਰਾਂ ਦੀ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਔਰ ਜਿਹੜਾ ਹੜ੍ਹ ਪ੍ਰਭਾਵਿਤ ਏਰੀਆ, ਉਸ ਏਰੀਏ ਦੇ ਵਿੱਚ ਜਿਹੜੇ ਸਾਡੇ ਭਰਾ ਇਸ ਕਹਿ ਦਿਓ ਕਿ ਦਰੇੜ ਚ ਆਏ ਆ, ਦਾਬੇ ਚ ਆਏ ਆ, ਮਾਲਕ ਉਹਨਾਂ ਨੂੰ ਵੀ ਚੜ੍ਹਦੀ ਕਲਾ ਬਖਸ਼ੇ, ਆਉਣ ਵਾਲੀਆਂ ਫਸਲਾਂ ਸਾਰਿਆਂ ਦੀਆਂ ਠੀਕ ਹੋਣ, ਸੋ ਆਪਣੇ ਪੈਰੀਂ ਖੜ੍ਹੇ ਹੋਣ। ਪਰ ਹੁਣ ਜਿਹੜੀ ਘੜੀ ਹੈ, ਇਹਦੇ ਵਿੱਚ ਸਾਰਾ ਹੀ ਪਰਿਵਾਰ ਇਹਨਾਂ ਦੇ ਨਾਲ ਖੜ੍ਹਾ, ਭਾਰਤੀ ਕਿਸਾਨ ਯੂਨੀਅਨ ਦੁਆਬਾ ਦਾ ਡਟ ਕੇ। ਸੋ ਮੈਂ ਸਰਦਾਰ ਪ੍ਰਗਟ ਸਿੰਘ ਉਹਨਾਂ ਨੂੰ ਵੀ ਕਹਾਂਗਾ ਵੀ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ, ਤੁਹਾਡਾ ਜਿਹੜਾ ਟਰੈਕਟਰ ਹੈ ਬਿਲਕੁਲ ਉਹ 'ਤੇ ਜਿੰਨੇ ਪੈਸੇ ਲੱਗਣਗੇ ਉਹ ਸਾਥੀ ਲਾ ਕੇ ਤਿਆਰ ਕਰਕੇ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।